ਦਾ ਸਵਾਗਤ ਹੈ ਇਹ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਤੇ ਤੁਹਾਡਾ ਸਹਿਯੋਗ ਸਾਰਿਆਂ ਦਾ ਬਹੁਤ ਜ਼ਰੂਰੀ ਹੈ ਕਿਉਂਕਿ ਕਾਂਗਰਸ ਔਰ ਆਮ ਆਦਮੀ ਪਾਰਟੀ ਇੱਥੇ ਦੇਸ਼ ਦੇ ਅੰਦਰ ਆਪਸ ਵਿੱਚ ਮਿਲੇ ਹੋਏ ਨੇ ਇੱਥੇ ਨੂਰਾ ਕੁਸ਼ਤੀ ਕਰਦੇ ਆ ਔਰ ਉਹ ਗੱਲਾਂ ਵੀ ਇੱਕ ਦੂਜੇ ਨਾਲ ਸਹਿਯੋਗ ਨਾਲ ਹੀ ਬੋਲਦੇ ਆ ਜਿਹੜਾ ਝੂਠ ਬਾਰ-ਬਾਰ ਬੋਲਿਆ ਜਾਵੇ ਉਹ ਬਾਅਦ ਚ ਲੋਕਾਂ ਨੂੰ ਸੱਚ ਵੀ ਲੱਗਣ ਲੱਗ ਜਾਂਦਾ ਤੇ ਇਸ ਕਰਕੇ ਮੈਂ ਕਰ ਲਓ ਜਿਹੜੀ ਕਿਤਾਬ ਦਾ ਵੀ ਰੌਲਾ ਪਾ ਰਹੇ ਆ ਮਨਜੋਗ ਚੰਨੀ ਸਾਹਿਬ ਤੇ ਬਾਜਵਾਜੀ ਬੈਠ ਕੇ ਮੈਂ ਉਹ ਵੀ ਪੜੀ ਹੈ ਤੇ ਮੈਂ ਕਿਹਾ ਵੀ ਇਹਦੇ ਬਾਰੇ ਜ਼ਰੂਰ ਜਾਣਕਾਰੀ ਲੈ ਕੇ ਅੱਗੇ ਦਿੱਤੀ ਜਾਵੇ ਅਡਵਾਨੀ ਜੀ ਦੀ ਜਿਹੜੀ ਕਿਤਾਬ ਹੈ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਕਦੇ ਇਹ ਹੋਇਆ ਕਿ ਅੱਜ ਅਮਰਿਤਪਾਲ ਸਿੰਘ ਨੂੰ ਅਗਰ ਐਨਐਸਏ ਲਗਾ ਕੇ ਭੇਜਿਆ ਪੰਜਾਬ ਸਰਕਾਰ ਨੇ ਜੇਲ ਕਦੇ ਹੋਇਆ ਕਿ ਬੀਜੇਪੀ ਦੇ ਕਹੇ ਤੇ ਭੇਜਦੇ ਜਾ ਕਾਂਗਰਸ ਦੇ ਕਹੇ ਤੇ ਭੇਜ ਦੇ ਇਹਦਾ ਮਤਲਬ ਇਰਿਸਪੌਂਸਿਬਲ ਚੀਫ ਮਿਨਿਸਟਰ ਜੇ ਇਦਾਂ ਦੀ ਗੱਲ ਕਰੇਗਾ ਉਹ ਸਰਕਾਰ ਹੀ ਜ਼ਿੰਮੇਵਾਰ ਸਰਕਾਰ ਨਹੀਂ ਹੈ ਤੇ ਅੱਜ ਉਹ ਕਹਿ ਰਹੇ ਆ ਕਿ ਜਿਹੜਾ ਆਪਰੇਸ਼ਨ ਬਲੂ ਸਟਾਰ ਕੀਤਾ ਉਹਦੇ ਲਈ ਅਡਵਾਨੀ ਜੀ ਨੇ ਕਿਹਾ ਕਿ ਅਸੀਂ ਜੋਰ ਪਾਇਆ ਅਰੇ ਭਾਈ ਤੁਸੀਂ ਸਾਡੇ ਰਾਸ਼ਟਰੀ ਪ੍ਰਧਾਨ ਜਿਹੜੇ ਆ ਕਾਂਗਰਸ ਨੇ ਜਿਹੜੇ ਡਾਕਟਰ ਸ਼ਾਮਾ ਪ੍ਰਸ਼ਾਦ ਮੁਕਰਜੀ ਭਾਰਤੀ ਜਨ ਸੰਘ ਸੀ ਸਾਡਾ ਪਹਿਲਾ ਨਾਮ ਅੱਜ ਭਾਰਤੀ ਜਨਤਾ ਪਾਰਟੀ ਆ ਉਹਨਾਂ ਦੀ ਹੱਤਿਆ ਕੀਤੀ ਔਰ ਤੁਸੀਂ ਆਰਐਸਐਸ ਤੇ ਬੈਨ ਲਾਇਆ ਆਰਐਸਐਸ ਦੀਆਂ ਸ਼ਾਖਾਾਂ 'ਚ ਸਰਕਾਰੀ ਅਧਿਕਾਰੀ ਨਾ ਜਾਣ ਇਹ ਬੈਨ ਲਾਇਆ ਤੇ ਤੁਸੀਂ ਦਬਾਅ ਕਿੱਥੋਂ ਮੰਗਦੇ ਹੋ ਜੀ ਕਿਹੜੀ ਗੱਲ ਦਾ ਦਬਾਅ ਮੰਗ ਰਹੇ ਹੋ ਐਮਰਜੈਂਸੀ ਲਾ ਕੇ ਸਾਰਿਆਂ ਨੂੰ ਜ਼ਿਲ੍ਹੇ 'ਚ ਭੇਜਤਾ ਸਾਡਾ ਦਬਾਅ ਮੰਗਦੇ ਆ ਇਹ ਜਿਹੜੀਆਂ ਗੱਲਾਂ ਚੰਨੀ ਜੀ ਕਰ ਰਹੇ ਆ ਇਹ ਹੱਸੋ ਜਿਹੜੀਆਂ ਨੇ ਮੈਂ ਤਾਂ ਸਮਝਦਾ ਕਿ ਦੇਸ਼ ਦੀ ਰਾਜਨੀਤੀ 'ਚ ਐਸੇ ਲੋਕ ਨਹੀਂ ਹੋਣੇ ਚਾਹੀਦੇ ਜਿਹੜੇ ਲੋਕ ਸੱਚੇ ਸੁੱਚੇ ਹੋਣ ਸ਼ਰਧਾ ਤੇ ਸਤਕਾਰ ਨਾਲ ਸਿਰ ਚੁੱਕਦਾ ਹੋਵੇ ਉਹਨਾਂ ਦਾ ਨਾਮ ਲੈ ਕੇ ਜਿਸ ਤਰ੍ਹਾਂ ਬਾਲ ਗੰਗਾਧਰ ਥਿਲਕ ਜਾਂ ਨੇਤਾਜੀ ਸੁਭਾਸ਼ ਚੰਦਰ ਬੋਸ ਸ਼ਹੀਦ ਦੇ ਆਜ਼ਮ ਭਗਤ ਸਿੰਘ ਤੇ ਇਹ ਜਿਹੜੇ ਸਾਰੇ ਲੋਕ ਸੀਗੇ ਬਾਲ ਗੰਗਾਧਰ ਥਿਲਕ ਇਹ ਇਹਨਾਂ ਦਾ ਸ਼ਰਧਾ ਤੇ ਸਤਕਾਰ ਨਾਲ ਸਿਰ ਚੁੱਕਦਾ ਸੀ ਨਾ ਲਓ ਤੇ ਇਹ ਅੱਜ ਕਿਹੜੇ ਲੀਡਰ ਨੇ ਕੀ ਸਾਡੇ ਬੱਚੇ ਕੀ ਸਾਡੀ ਆਉਣ ਵਾਲੀ ਜਨਰੇਸ਼ਨ ਇਹਨਾਂ ਕੋਲੋਂ ਪ੍ਰੇਰਣਾ ਲਏਗੀ ਇਹਨਾਂ ਝੂਠ ਬੋਲੀ ਜਾਂਦੇ ਆ ਜਿਹੜੀ ਕਿਤਾਬ ਦੀ ਗੱਲ ਕਰਦੇ ਐ ਐਡਵਾਨੀ ਜੀ ਦੀ ਕਿ ਉਹਦੇ ਚ ਲਿਖਿਆ ਹੋਇਆ ਇਹਨਾਂ ਨੇ ਕਿਹਾ ਜਿਹੜਾ ਜਿਹੜਾ ਪੇਜ ਪਾਰਟ 7 ਨਾ ਉਹ ਪਾਰਟ 4 ਪੇਜ ਪਾਰਟ 4 ਤੇ ਪੇਜ 7 ਵਿੱਚ ਸਾਰਾ ਲਿਖ ਕੇ ਵੀ ਨਹੀਂ ਆਂਦਾ ਹਾਂਜੀ 7ਵੇਂ ਚੈਪਟਰ ਚ ਪਾਰਟ 4 ਠੀਕ ਹੈ ਉਹਦੇ ਚ ਉਹਨਾਂ ਨੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਅਸੀਂ ਬਲੂ ਸਟਾਰ ਆਪਰੇਸ਼ਨ ਕਰਨ ਲਈ ਕਿਹਾ ਅਸੀਂ ਇਹ ਕਿਹਾ ਇਹ ਤਾਂ ਅੱਜ ਜਦੋਂ ਅਮਰਪਾਲ ਅਮਰਤਪਾਲ ਦੀ ਗੱਲ ਆਈ ਆ ਉਦੋਂ ਮੈਂ ਵੀ ਬੋਲਦਾ ਰਿਹਾ ਕਿ ਭਈ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ ਤੇ ਉਸ ਵੇਲੇ ਸਾਰੇ ਲੀਡਰ ਬੋਲਦੇ ਸੀ ਕਿ ਪੰਜਾਬ ਚ ਕਤਲਿਆਮ ਹੋ ਰਿਹਾ ਤੇ ਉਹਨੂੰ ਰੋਕਿਆ ਜਾਣਾ ਚਾਹੀਦਾ ਸਰਕਾਰ ਨੇ ਸਖਤੀ ਕਰਨੀ ਆ ਤੇ ਕਹਾਂ ਹੀ ਜਾਏਗਾ ਜਿਹੜੇ ਲੋਕ ਸਰਕਾਰ ਚ ਨੇ ਅੱਜ ਉਸੇ ਦਾ ਇਹ ਬਾਉਂਡਰ ਬਣਾਈ ਜਾਂਦੇ ਆ ਝੂਠ ਦਾ ਸੌਦਾ ਤਿਆਰ ਕਰ ਲਿਆ ਇਹ ਕਿਉਂ ਕਰ ਲਿਆ ਇਹ ਵੀ ਤੁਹਾਨੂੰ ਮੈਂ ਦੱਸ ਦਿੰਨਾ ਇਹਨਾਂ ਨੇ ਤੁਸੀਂ ਦੇਖੋ ਵੀ ਸਾਰੇ ਕੰਮ ਹੀ ਕਾਂਗਰਸ ਦੇ ਕੀਤੇ ਹੋਏ ਆ ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਸੀ ਉਹ ਅਕਾਲੀ ਤੇ ਇਹਨਾਂ ਦੀ ਸਰਕਾਰ ਸੀ ਬੀਜੇਪੀ ਵਾਲਾਂ ਦੀ ਭਾਰਤੀ ਜਨ ਸੰਘ ਇਹਨਾਂ ਨੇ ਤੋੜ ਕੇ ਇੰਦਰਾ ਗਾਂਧੀ ਨੇ ਲక్ష్ਮਣ ਸਿੰਘ ਗਿੱਲ ਦੀ ਸਰਕਾਰ ਬਣਾਈ ਪੰਜਾਬ ਦੇ ਅੰਦਰ ਉਹਦੇ ਚ ਮੰਤਰੀ ਕਿਹਨੂੰ ਬਣਾਇਆ ਡਾਕਟਰ ਜਗਜੀਤ ਸਿੰਘ ਚੋਹਾਨ ਜਿਹੜੇ ਫਿਰ ਬਾਹਰ ਜਾ ਕੇ ਸੈਲਫ ਸਟਾਈਡ ਖਾਲਿਸਤਾਨ ਦੇ ਪ੍ਰੈਜ਼ੀਡੈਂਟ ਬਣੇ ਉਹਨਾਂ ਨੂੰ ਰਾਸ਼ਟਰਪਤੀ ਬਣ ਗਏ ਉੱਥੇ ਜਾ ਕੇ ਤੇ ਬਹੁਤ ਦੇਰ ਡਿਸਟਰਬ ਕਰਦੇ ਰਹੇ ਉਹ ਕਿਹਦੀ ਸਾਜ਼ਿਸ਼ ਸੀ ਫਿਰ ਇਹ ਹਮ ਤੁਸੀਂ ਸਮਝ ਸਕਦੇ ਹੋ ਸਾਰੇ ਔਰ ਪੰਜਾਬ ਦੇ ਅੰਦਰ ਵੀ ਜੋ ਹਾਲਾਤ ਪੈਦਾ ਕਰਵਾਏ ਉਹ ਇਹਨਾਂ ਨੇ ਕਰਵਾਏ ਕਾਂਗਰਸ ਵਾਲਿਆਂ ਨੇ ਸੱਤਾ ਚਾਹੀ ਸੀ ਤੇ ਨੌ ਅੱਜ ਕਿਸੇ ਹੋਰ ਦਾ ਲੈਣ ਲੱਗਦੇ ਆ ਫਿਰ 84 ਦੀ ਨਸਲਕੁਸ਼ੀ ਦੀ ਤੁਸੀਂ ਇਹ ਦੇਖੋ ਅਜ ਤੱਕ ਜਿੱਥੇ ਵੀ ਕਿਤੇ ਦੰਗੇ ਹੁੰਦੇ ਆ ਦੰਗਾਕਾਰੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੁੰਦੇ ਆ 175 ਤੋਂ ਵੱਧ ਦੰਗਾਕਾਰੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਏ ਗੁਜਰਾਤ ਦੇ ਅੰਦਰ ਔਰ ਮਾਇਆ ਕੋੜਨਾ ਨੀ ਕੈਬਨਿਟ ਮਨਿਸਟਰ ਸੀ ਉਹਨੂੰ ਉਮਰਕਾਹਤ ਦੀ ਸਜ਼ਾ ਹੋ ਗਈ ਗੁਜਰਾਤ ਦੇ ਦੰਗੇ ਅੱਜ ਇਹ ਆਉਣ ਰੈਕਡ ਆ ਔਰ ਇੱਧਰ 36 36 ਸਾਲ ਤੁਸੀਂ ਮੁਕੱਦਮੇ ਨਹੀਂ ਦਰਜ ਕੀਤੇ ਉਹਨਾਂ ਨੂੰ ਦੁਬਾਰਾ ਜਿਹੜੇ ਜਿਹਨਾਂ ਤੇ ਦੋਸ਼ ਲੱਗੇ ਸੱਜਨ ਕੁਮਾਰ ਹੋਇਆ ਟਾਈਟਲਰ ਹੋਇਆ ਜਾਓ ਕਮਲਨਾਥ ਜੀ ਨੂੰ ਮੁੱਖ ਮੰਤਰੀ ਬਣਾਤਾ ਉਹਨਾਂ ਨੂੰ ਹੋਰ ਵੀ ਬਥੇਰੇ ਆ ਉਹਨਾਂ ਨੂੰ ਤੁਸੀਂ ਉੱਚ ਪਦ ਦਿੱਤੇ ਕਾਂਗਰਸ ਨੇ ਤੇ ਉਹ ਵੀ ਭਾਜਪਾ ਦੇ ਕਹੇ ਤੋਂ ਦਿੱਤੇ ਇਹਨਾਂ ਨੂੰ ਪੁੱਛ ਲੈਣਾ ਜਿਹੜੇ ਬੋਲਦੇ ਆ ਚੰਨੀ ਜੀ ਔਰ ਆ ਕੇ ਇੱਥੇ ਸਿੱਖ ਪ੍ਰਧਾਨ ਮੰਤਰੀ ਰਿਹਾ ਸਿੱਖ ਰਾਸ਼ਟਰਪਤੀ ਰਿਹਾ ਕਿਸੇ ਨੇ ਸਜ਼ਾ ਨਹੀਂ ਦਿੱਤੀ ਇਨਸਾਫ ਨਹੀਂ ਦਿਵਾ ਸਕਿਆ 84 ਦਾ ਮੋਦੀ ਜੀ ਨੇ ਆ ਕੇ ਬਕਾਇਦਾ ਉਹ ਸੱਜਣ ਕੁਮਾਰਾ ਜੇਲ੍ਹ ਚ ਬੈਠਾ ਇਹਦਾ ਪ੍ਰਮਾਣ ਔਰ ਜਦੋਂ ਜ਼ਿਆਦਾ ਦੇਰ ਹੋ ਜਾਂਦੀ ਹੈ ਨਾ ਜਸਟਿਸ ਡਿਲੇਡ ਜਸਟਿਸ ਡਿਨਾਈ ਸਬੂਤ ਨਸ਼ਟ ਹੋ ਜਾਂਦੇ ਆ ਫਿਰ ਉਹ ਸਜ਼ਾ ਤਾਂ ਸਬੂਤਾਂ ਦੇ ਆਧਾਰ ਤੇ ਹੁੰਦੀ ਆ ਹੁਣ ਜਿੰਨੀ ਕੋ ਹੋ ਸਕਦੀ ਆ ਟਾਈਟਲਰ ਨੂੰ ਹੋਊ ਹੋਰ ਕਿਸੇ ਨੂੰ ਇੱਕ ਅੱਧੇ ਨੂੰ ਹੋ ਜੂ 2 4 10 ਨੂੰ ਉਹ ਤਾਂ ਹੋ ਜੂ ਸਿੰਬੋਲਿਕ ਇੱਕ ਤਰ੍ਹਾਂ ਜ਼ਖਮਾਂ ਤੇ ਮੱਲਮ ਲੱਗ ਜੂਗੀ ਕੌਮ ਦੇ ਤੇ ਇਹ ਇਹਨਾਂ ਨੇ ਸਜ਼ਾ ਵੀ ਨਹੀਂ ਦਿੱਤੀ ਮੁਕਦਮੇ ਵੀ ਨਹੀਂ ਦਰਜ ਕੀਤੇ ਆਪਦੀ ਗੱਲ ਚੰਨੀ ਜੀ ਨੂੰ ਜਦੋਂ ਹੁਣ ਆਣ ਉਹਨਾਂ ਨੂੰ ਪੁੱਛੋ ਜਾਂ ਤੁਸੀਂ ਮੇਰੇ ਸਾਹਮਣੇ ਬਿਠਾ ਲਓ ਮੈਂ ਬਹਿਸ ਕਰਨ ਨੂੰ ਵੀ ਤਿਆਰ ਆ ਇਹ ਝੂਠ ਕੰਮ ਨਾ ਕਰੇ ਔਰ ਮੈਂ ਸਮਝਦਾ ਕਿ ਜਲੰਧਰ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਹੋ ਜਿਹੇ ਲੋਕਾਂ ਨੂੰ ਰਾਜਨੀਤੀ ਚ ਅੱਗੇ ਨਾ ਲਿਆਓ ਘੱਟ ਤੋਂ ਘੱਟ ਇੰਨੇ ਝੂਠੇ ਵੀ ਨਹੀਂ ਚਾਹੀਦੇ ਫਰੇਬੀ ਵੀ ਨਹੀਂ ਚਾਹੀਦੇ ਔਰ ਫਿਰ ਪੰਡਿਤ ਜਵਾਹਰ ਲਾਲ ਨਹਿਰੂ ਨੇ apni ਕਿਤਾਬ ਚ ਲਿਖਿਆ ਜੀ ਕਿ ਮੇਰੀ ਉਮਰ ਉਦੋਂ 57 ਸਾਲ ਹੋ ਗਈ ਸੀ ਤੇ ਬਾਕੀ ਵੀ ਅਸੀਂ ਇਸੇ ਉਮਰ ਦੇ ਹੀ ਸੀਗੇ ਤੇ ਜੇ ਅਸੀਂ ਉਸ ਵੇਲੇ ਆਜ਼ਾਦੀ ਨਾ ਲੈਂਦੇ ਸਵੀਕਾਰ ਨਾ ਕਰਦੇ ਕਿ ਪਾਕਿਸਤਾਨ ਦੀ ਵੰਡ ਨੂੰ ਤੇ ਸਾਨੂੰ 25-25 ਸਾਲ ਹੋਰ ਸੰਘਰਸ਼ ਕਰਨਾ ਪੈਣਾ ਸੀ ਜਿੰਨਾ ਚ ਰਹਿਣਾ ਪੈਣਾ ਸੀ ਉਹ ਸਾਡੇ ਚ ਹਿੰਮਤ ਨਹੀਂ ਸੀ ਤੇ ਅਸੀਂ ਇਸ ਕਰਕੇ ਸਰਕਾਰ ਕਰਨੀ ਦੇਸ਼ ਦੀ ਵੰਡ ਹੁਣ ਰਾਹੁਲ ਗਾਂਧੀ ਵੀ ਉਹਦੇ ਆਸ-ਪਾਸ ਹੀ ਆ 55 ਸਾਲ ਦੀ ਉਮਰ ਦਾ ਹੋ ਗਿਆ ਇਹ ਕਈ ਵਾਰ ਲਾਂਚ ਕਰ ਲਿਆ ਤੇ ਪ੍ਰਧਾਨ ਮੰਤਰੀ ਬਣ ਨਹੀਂ ਸਕਿਆ ਉਹੀ ਮਾਨਸਿਕਤਾ ਉਸੇ ਪਰਿਵਾਰ ਦੀ ਦੇਸ਼ ਦੇ ਨਾਲ ਨਹੀਂ ਜੁੜੀ ਹੋਈ ਉਸੇ ਪਰਿਵਾਰ ਦੇ ਨਾਲ ਜੁੜੀ ਹੋਈ ਆ ਦੇਸ਼ ਦੇ ਨਾਲ ਕੋਈ ਪ੍ਰੇਮ ਨਹੀਂ ਉਹਨੂੰ ਇਹ ਜਲਦੀ ਕਿ ਕਿਸੇ ਵੀ ਤਰ੍ਹਾਂ ਮੈਂ ਇਲਜ਼ਾਮ ਲਗਾ ਕੇ ਚਾਹੇ ਟੈਰਰਿਸਟਾਂ ਨਾਲ ਮਿਲਣਾ ਪੈਜੇ ਚਾਹੇ ਗੁਰੂ ਗ੍ਰੰਥ ਸਾਹਿਬ ਦੀ ਭਾਸ਼ਾ ਬੋਲਣੀ ਪੈਜੇ ਚਾਹੇ ਦੇਸ਼ ਨੂੰ ਤੋੜਨ ਵਾਲੀ ਕੋਈ ਹੋਰ ਸਾਜ਼ਿਸ਼ ਰਚਣੀ ਪੈਜੇ ਮੈਨੂੰ ਪ੍ਰਧਾਨ ਮੰਤਰੀ ਜਲਦੀ ਬਣਾ ਦੇ ਉਹੀ ਮਾਨਸਿਕਤਾ ਕੰਮ ਕਰ ਰਹੀ ਹੈ ਇਸ ਕਰਕੇ ਇਹਨਾਂ ਕੋਲੋਂ ਬਚਣਾ ਬਹੁਤ ਜ਼ਰੂਰੀ ਹੈ ਇਸ ਮਾਨਸਿਕਤਾ ਨੂੰ ਡਿਸਕਰੇਜ ਕਰਨਾ ਜ਼ਰੂਰੀ ਹੈ ਇਹ ਡਿਸਕਰੇਜ ਮੈਂ ਤਾਂ ਇਹ ਸਮਝਦਾ ਕਿ ਮੀਡੀਆ ਹੀ ਸਭ ਤੋਂ ਜ਼ਿਆਦਾ ਕਰ ਸਕਦਾ ਤੇ ਅੱਜ ਜਿਸ ਤਰ੍ਹਾਂ ਦੀਆਂ ਗੱਲਾਂ ਲੋਕ ਕਰਦੇ ਆ ਆ ਮਾਨਸਿਕਤਾ ਕੈਸੀ ਹੋਗੀ ਜੇਲ੍ਹ ਚੋਂ ਬਾਹਰ ਆਉਂਦੇ ਆ ਸਾਡੀ ਜਿੱਤ ਹੋਗੀ ਜਿੱਤ ਤੁਹਾਡੀ ਕਿਸ ਕਰਦੀ ਹੋਗੀ ਭਾਈ ਵੇਚ ਲਈ ਤਾਂ ਹੋਈ ਆ ਚਾਰਜ ਤਾਂ ਨਹੀਂ ਹਟੇ ਅਜੇ ਤਾਂ ਫੈਸਲੇ ਆਉਣੇ ਆ ਉਹ ਦੇਖੋ ਹੌਲੀ ਹੌਲੀ ਤੇ ਜੇ ਉਹਦੇ 'ਚ ਵੀ ਜਿੱਤ ਹੋ ਜੇਗੀ ਤਾਂ ਉਹਦੇ ਨਾਲ ਕੀ ਹੋਏਗਾ ਇੱਕ ਵਾਰ ਕੋਰਟ ਨੇ ਤੁਹਾਨੂੰ ਰੱਖਿਆ ਤੁਹਾਡੇ 'ਤੇ ਸ਼ੰਕਾ ਕੀਤੀ ਤੁਹਾਨੂੰ ਜ਼ਮਾਨਤਾਂ ਨਹੀਂ ਦਿੱਤੀਆਂ ਤੇ ਤੁਸੀਂ ਕੈਸੀ ਮਾਨਸਿਕਤਾ ਲੈ ਕੇ ਚੱਲਦੇ ਹੋ ਹੁਣ ਭਾਈ ਵਾਲੀ ਹੋ ਗਈ ਇਹਨਾਂ ਦੀ ਆਪਸ 'ਚ ਤੇ ਇਹ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਮੈਂ ਸਮਝਦਾ ਕਿ ਆ ਜਿਹੜੀ ਕਿਤਾਬ ਤੋਂ ਵਾਲੀ ਗੱਲ ਹੈ ਤਾਂ ਝੂਠੀ ਹੈ ਇਹਨਾਂ ਨੂੰ ਕਹੋ ਲਿਆਓ ਬੁੱਕ ਕਿੱਥੇ ਆ ਤੁਸੀਂ ਤਾਂ ਆਪ ਇੰਟੈਲੈਕਚੁਅਲ ਹੋ ਸਾਰੇ ਪੜ ਲਓਗੇ ਲੈ ਕੇ ਇਹਨਾਂ ਨੂੰ ਕਹੋ ਲਿਆਓ ਦਿਖਾਓ ਕਿੱਥੇ ਲਿਖਿਆ ਕਿ ਅਕਾਲ ਤਖਤ ਸਾਹਿਬ ਤੇ ਹਮਲਾ ਕਰਦੇ ਹੋ ਟੈਟੇਰੀ ਕਰਦੇ ਹੋ ਦਰਬਾਰ ਸਾਹਿਬ ਤੇ ਹਮਲਾ ਕਰਦੇ ਹੋ ਗੋਲੀਆਂ ਮਾਰਦੇ ਹੋ ਗਵਰਦੀ ਸਾਹਿਬ ਦੀ ਬੁੱਕ ਦਾ ਹਵਾਲਾ ਦਿੰਦੇ ਨੇ ਕਿ ਉਹ ਬੁੱਕ ਉਸੇ ਬੁੱਕ ਦਾ ਦੱਸ ਰਿਹਾ ਜੀ ਉਸੇ ਬੁੱਕ ਦੀ ਮੈਂ ਗੱਲ ਕਰ ਰਿਹਾ ਮੈਂ ਬਾਕਾਇਦਾ ਅਸੀਂ ਪੜ ਕੇ ਹੀ ਗੱਲ ਕੀਤੀ ਰਾਤ ਨੂੰ ਬੀਜੇਪੀ ਪ੍ਰੈਸ਼ਰਾਈਜ਼ ਕਰਦੀ ਸੀ ਆਰਐਸਐਸ ਪ੍ਰੈਸ਼ਰਾਈਜ਼ ਕਰਦੀ ਸੀ ਆਰਐਸਐਸ ਆਰਐਸਐਸ ਕਿੱਥੋਂ ਪ੍ਰੈਸ਼ਰਾਈਜ਼ ਕਰ ਲਈ ਜਿਹਦੇ ਤੋਂ ਤੁਸੀਂ ਬੈਨ ਲਾਈ ਜਾਂਦੇ ਹੋ ਹਾਂਜੀ ਆਰਐਸਐਸ ਤੋਂ ਡਰ ਕੇ ਸਰਕਾਰ ਚਲਾਉਂਦੇ ਸੀ ਇਹ ਅਗਰ ਦੇਸ਼ ਦੇ ਵਿੱਚ ਦੁਸ਼ਮਣ ਨੰਬਰ 1 ਕਾਂਗਰਸ ਕੋਲ ਕੋਈ ਪੁੱਛੇ ਤਾਂ ਉਹ ਹਮੇਸ਼ਾ ਕੋਈ ਵੀ ਲੀਡਰ ਉੱਠਦਾ ਆਰਐਸਐਸ ਨੂੰ ਗਾਲ ਕੱਢਦਾ ਉਸ ਤੋਂ ਬਾਅਦ ਬੀਜੇਪੀ ਨੂੰ ਕੱਢਦਾ ਸਾਡੇ ਪ੍ਰੈਸ਼ਰ ਚਾਹਣਗੇ ਇਹ ਹਾਂਜੀ ਜੇ ਅਜੇ ਜੈਸੀ ਕਹਦੀ ਹੈ ਵੀ ਅਸੀਂ ਇਹਨਾਂ ਦੇ ਪ੍ਰੈਸ਼ਰ 'ਚ ਆ ਕੇ ਸਰਕਾਰ ਚਲਾਣੇ ਕਿਉਂ ਚਲਾਵਾਂਗੇ ਅਸੀਂ ਤਾਂ ਆਜ ਨਹੀਂ ਕਿਸੇ ਦੇ ਪ੍ਰੈਸ਼ਰ 'ਚ ਇਹ ਪ੍ਰੈਸ਼ਰ ਚਾਏ ਕਿਉਂ ਅਸੀਂ ਜਿਹੜਾ ਦੇਸ਼ ਦੀ ਏਕਤਾ ਅਖੰਡਤਾ ਲਈ ਕੰਮ ਕਰਦੇ ਆਂ ਇਹਨਾਂ ਨੂੰ ਦੇਸ਼ ਦੀ ਏਕਤਾ ਅਖੰਡਤਾ ਨਾਲ ਕੋਈ ਮਤਲਬ ਨਹੀਂ ਇਹ ਤਾਂ ਪਹਿਲਾਂ ਵੀ ਇਹਨਾਂ ਦਾ ਰਿਹਾ ਉਹ ਮੈਂ ਪ੍ਰਮਾਣ ਦੇਣ ਲੱਗੂੰਗਾ ਤੇ ਬਹੁਤ ਲੰਬਾ ਸਮਾਂ ਲੱਗੇਗਾ ਕਾਂਦੀ ਦਲ ਵੀ ਇਹ ਦੋਸ਼ ਲਾਉਂਦਾ ਹੈ ਵੀ ਸਾਡੇ ਧਾਰਮਿਕ ਮੁੱਦਿਆਂ ਦੇ ਵਿੱਚ ਸਾਡੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਬੀਜਪੀ ਸਿੱਧੇ ਸਿੱਧੇ ਤੌਰ ਤੇ ਦਖਲੰਦ ਜੀ ਕਰਦੀ ਆਰੇ ਭਾਈ ਬੀਜਪੀ ਦਾ ਤੁਸੀਂ ਅੱਜ 10 ਸਾਲ ਤੋਂ ਸਾਡੀ ਸੱਤਾ ਠੀਕ ਹੈ ਇਹ ਤਾਂ ਉਹ ਸੱਤਾ ਤੇ ਭਾਈਵਾਲ ਵੀ ਰਹੇ ਨੇ ਇਹ ਤਾਂ ਹੁਣੇ ਕੋਈ ਆ ਜਿਹੜੀ ਸਾਡੀ ਇਹ ਸਰਕਾਰ ਆਈ ਹੈ ਜਾਂ ਪਿਛਲੀ 2 ਸਾਲ ਦੀ ਸੀਗੀ ਉਹਦੇ ਚੋਂ ਚ ਬਾਹਰ ਗਏ ਨੇ 3 ਸਾਲ ਚ ਦਖਲ ਕਰ ਲਿਆ ਉਸ ਤੋਂ ਪਹਿਲਾਂ ਕਦੇ ਰੌਲਾ ਨਹੀਂ ਪਾਇਆ ਇਹਨਾਂ ਨੇ ਕਦੇ ਵੀ ਨਹੀਂ ਕਿਹਾ ਮੈਂ ਅੱਜ ਅਕਾਲੀ ਦਲ ਦਾ ਮਸਲਾ ਨਹੀਂ ਹੈ ਇਸ ਕਰਕੇ ਮੈਂ ਅਕਾਲੀ ਦਲ ਵਾਲੇ ਬੋਲਣਾ ਨਹੀਂ ਹੈ ਠੀਕ ਹੈ ਪਰ ਅਕਾਲੀ ਦਲ ਜਿਹੜਾ ਹੈਗਾ ਇਹਨਾਂ ਨਾਲੋਂ ਪੰਜਾਬ ਦੀ ਹਿਤੂ ਪਾਰਟੀ ਆ ਦੇਸ਼ ਦੇ ਵਿੱਚ ਜੇ ਮਾਸਟਰ ਤਾਰਾ ਸਿੰਘ ਉਸ ਵੇਲੇ ਨਾ ਖੜੇ ਹੁੰਦੇ ਤਾਂ ਇਹ ਜਿਹੜਾ ਪੰਜਾਬ ਆ ਇਹ ਵੀ ਇੱਥੇ ਹਿੰਦੁਸਤਾਨ ਨਾਲ ਨਹੀਂ ਹੋਣਾ ਸੀ ਅਸੀਂ ਪਾਕਿਸਤਾਨ ਨਾਲ ਹੋਣਾ ਸੀ ਜੋ ਸਾਜ਼ਿਸ਼ਾਂ ਨੇ ਰਚੀ ਸੀ ਇਸ ਕਰਕੇ ਅਕਾਲੀ ਦਲ ਵੈਸੇ ਦੇਸ਼ ਪਰ ਜਮਾਤਾ ਮੈਨੂੰ ਨਿੱਜੀ ਤੌਰ ਤੇ ਇਦਾਂ ਲੱਗਦਾ ਰਹਿੰਦਾ ਕਿ ਵੀ ਪੰਜਾਬ ਦਾ ਇੱਕ ਨੁਕਸਾਨ ਹੋ ਰਿਹਾ ਠੀਕ ਹੈ ਅਕਾਲੀ ਦਲ ਦਾ ਜੋ ਜਿਹੜੀ ਟੁੱਟ-ਫੋਟ ਉਹਦੇ ਚ ਹੋ ਰਹੀ ਹੈ ਕਿ ਨੁਕਸਾਨ ਹੋ ਰਿਹਾ ਪਰ ਮੈਂ ਇਹ ਸਮਝਦਾ ਕਿ ਜੇ ਉਹ ਪਾਰਟੀ ਤਾਂ ਉਹਨਾਂ ਦੀ ਉਹਨਾਂ ਨੇ ਚਲਾਉਣੀ ਹੈ ਜੇ ਉਹਨਾਂ ਨੇ ਆਪ ਹਮ ਨਹੀਂ ਸੁਧਰेंगे ਫਿਲਮ ਦੇਖ ਲਈ ਤਾਂ ਅਸੀਂ ਹੀ ਕਰਾਂਗੇ ਅਸੀਂ ਥੋੜਾ ਉਹਨਾਂ ਨੂੰ ਠੀਕ ਰਾਹ ਤੇ ਲੈ ਸਕਦੇ ਆ ਅਸਰ ਹੋਰ ਦੇ ਦਿਓ ਰਵਿੰਦਰ ਕੇਜਰੀ ਵਾਲਨੋਂ ਹੋਣੇ ਹੋਣੇ ਅਸਤੀਫਾ ਦੇਣ ਦਾ ਐਲਾਨ ਕੀਤਾ ਗਿਆ ਕਿ ਮੈਂ ਅਗਲੇ ਔਨਰ ਵਾਲੇ 2 ਦਿਨ ਦੇ ਬਾਅਦ ਪ੍ਰਧਾਨ ਮੰਤਰੀ ਪਤ ਤੋਂ ਅਸਤੀਫਾ ਦੇ ਦਾਂ ਇਸ ਤਰ੍ਹਾਂ ਮੈਂ ਇਹ ਸਮਝਦਾ ਕਿ ਦੇਸ਼ ਵੀ ਬਚੇਗਾ ਇੱਕ ਦੇਸ਼ ਚ ਅੱਛੀ ਪਰੰਪਰਾ ਵੀ ਪਏਗੀ ਸੁਭਾ ਵੀ ਬਚੇਗਾ ਦਿੱਲੀ ਵੀ ਬਚੇਗੀ ਦਿੱਲੀ ਦੀ ਜੋ ਦੁਰਦਸ਼ਾ ਹੋਈ ਹੋਈ ਆ ਕਿਉਂਕਿ ਝੂਠ ਬੋਲਣ ਦੇ ਮਾਸਟਰ ਨੇ ਔਰ ਅੱਜ ਪੰਜਾਬ ਦੀ ਜੋ ਦੁਰਦਸ਼ਾ ਲੋ ਮੇਰੇ ਨਾਲ ਤੁਸੀਂ ਆ ਜਾਓ ਰਾਜਪੁਰੇ ਝਾਬਿਆਂ ਵਾਲਿਆਂ ਨੂੰ ਵੀ 5-5 ਕਰੋੜ ਦੀਆਂ ਫਰੋਤੀਆਂ ਮੰਗੀਆਂ ਜਾ ਰਹੀਆਂ ਰੋਡ ਸਾਈਡ ਤੇ ਚਲੇ ਜਾਓ ਜਿਹੜਾ ਥੋੜਾ ਜਿਹਾ ਚੱਲਦਾ ਉਸੇ ਨੂੰ ਕਹਿੰਦੇ ਆ ਦੇ ਦੇ 5 ਕਰੋੜ ਦੇ ਦੇ 4 ਕਰੋੜ ਤੇ ਹਾਲਾਂਕਿ ਸਾਡੀ ਜਿਹੜੀ ਪੁਲਿਸ ਫੋਰਸ ਆ ਠੀਕ ਕੰਮ ਕਰ ਰਹੀ ਆ ਮੈਂ ਇਹ ਨਹੀਂ ਕਹਿੰਦਾ ਕਿ ਜਿਨ੍ਹਾਂ ਨੂੰ ਫੜਦੇ ਆ ਲੱਤ ਚ ਗੋਲੀ ਵੀ ਮਾਰ ਦਿੰਦੇ ਆ ਸਭ ਕੁਝ ਕਰਦੇ ਆ ਕਰਦੇ ਅੰਦਰੋਂ ਚੈਨਾ ਕੋਕੇ ਲੈ ਜਾਂਦੇ ਆ ਪੰਜਾਬ ਚ ਕਦੇ ਇਹੋ ਜੀ ਗੱਲ ਹੀ ਨਹੀਂ ਸੀ ਤੇ ਪੰਜਾਬੀਆਂ ਦਾ ਉਹ ਜਿਹੜਾ ਪਹਿਲਾਂ ਵਾਲਾ ਜੋਸ਼ ਸੀ ਉਹ ਪਤਾ ਨਹੀਂ ਕਿੱਥੇ ਗਿਆ ਆਸ-ਪਾਸ ਦੇ ਮਦਦ ਕਰ ਦਿੰਦੇ ਸੀ ਹੁਣ ਕਰਦੇ ਨਹੀਂ ਹੈ ਸਿਰ ਵੀ ਕੁੱਟ ਕੇ ਚਲੇ ਜਾਂਦੇ ਹੈ ਉਹ ਬਹੁਤ ਬੁਰਾ ਕੰਮ ਹੋ ਰਿਹਾ ਪੰਜਾਬ ਦੇ ਅੰਦਰ ਜੇ ਇਦਾਂ ਦੀ ਸਥਿਤੀ ਰਹਿ ਗਈ ਫਿਰ ਕਿਸ ਤਰ੍ਹਾਂ ਪੰਜਾਬ ਚੱਲੇਗਾ ਤੇ ਪੰਜਾਬ ਦੀ ਜਿਹੜੀ ਦੁਰਦਸ਼ਾ ਕੀਤੀ ਆ ਉਹ ਤਾਂ ਇਹਨਾਂ ਨਾਲ ਸਭ ਅੱਜ ਨਿਪਟਾਂਗੇ ਪਹਿਲਾਂ ਕਾਂਗਰਸ ਨਾਲ ਨਿਪਟ ਲੋ ਅੱਜ ਹਾਂ ਸਹੀ ਗੱਲ ਹੈ ਇਹ ਜਿਹੜਾ ਝੂਠ ਬੋਲਣਾ ਸ਼ੁਰੂ ਕੀਤਾ ਹੋਇਆ ਬਿਨਾਂ ਇਹ ਗੱਲਬਾਤ ਹੋਰ ਤੁਸੀਂ ਕੀਤਾ ਨਾ ਹੋਵੇ ਤੁਹਾਨੂੰ ਮੈਂ ਕਹਦੇ ਆਂ ਕਿ ਇਹ ਕਤਲ ਤੁਸੀਂ ਕਰਵਾਇਆ ਤੇ ਤੁਹਾਨੂੰ ਕਿੰਨਾ ਬੁਰਾ ਲੱਗੂਗਾ ਉਹਨੂੰ ਪੁੱਛੋ ਚੰਨੀ ਨੂੰ ਰੋਂਦਾ ਕਿਵੇਂ ਸੀ ਜਦੋਂ ਭਗਵਾਨ ਜੀ ਮਾਨ ਕਹਿੰਦਾ ਸੀ ਤੈਨੂੰ ਅੰਦਰ ਦੇਵਾਂਗੇ ਠੀਕ ਹੈ ਨਾ ਨਹੀਂ ਭਗਵਾਨ ਜੀ